ਹਾਂਜੀ ਪ੍ਰਿੰਕਲ ਅ ਕੀ ਇਸ ਦੇ ਵਿੱਚ ਜ਼ਮਾਨਤ ਤੇ ਬਾਹਰ ਆ ਗਿਆ ਚਲੇ ਜਿਹੜੇ ਫੈਨਸ ਆ ਉਹਨਾਂ ਨੂੰ ਵੀ ਮੀਸ ਸੀਗੀ ਪਰ ਇਹ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਤੁਹਾਡੇ ਟ੍ਰੋਲ ਕੀਤੇ ਜਾ ਰਹੇ ਸੀ ਵਿਰੋਧੀਆਂ ਵੱਲੋਂ ਉਹਨੂੰ ਲੈ ਕੇ ਕੀ ਕਹਿਣਾ ਪਹਿਲੇ ਤਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਪਹਿਲੇ ਤਾਂ ਫਤਿਹ ਵਾਹੀ ਗੁਰਦੀਖਾ ਖਾਲਸਾ ਵਾਹੀ ਗੁਰਜੀ ਦੀ ਫਤਿਹ ਸਭ ਤੋਂ ਪਹਿਲੇ ਪੰਜਾਬ ਦੇ ਜਿਹੜੇ ਹਾਲਾਤ ਨੇ ਜਿਹੜੇ ਪੰਜਾਬ 'ਚ ਹੜਾ ਆਇਆ ਉਹਦੇ ਲਈ ਅਸੀਂ ਟ੍ਰੈਂਡ ਸ਼ੈਟਰ ਤੇ ਪ੍ਰਿੰਕਲ ਸ਼ੂਟ ਵੱਲੋਂ 5 ਲੱਖ ਦੇ ਕੱਪੜੇ ਅਸੀਂ ਰਾਹਤ ਸਮਗਰੀ ਲਈ ਭੇਜਾਂਗੇ ਪਰਸੋਂ ਨੂੰ ਸਵੇਰੇ 11-12 ਵਜੇ ਨੂੰ ਅਸੀਂ ਆਪਣਾ ਟਰੱਕ ਰਵਾਨਾ ਕਰਾਂਗੇ ਅਸੀਂ ਆਪ ਨਾਲ ਜਾਵਾਂਗੇ ਉੱਥੇ ਸੇਵਾ ਕਰਾਂਗੇ ਸਭ ਇਸ ਟਾਈਮ ਮੁੱਦਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਬਣਿਆ ਹੋਇਆ ਹੜਪੀੜਤਾ ਦਾ ਬਾਕੀ ਗੱਲਾਂ ਸਾਰੀਆਂ ਛੋਟੀਆਂ ਰਹਿ ਗਈਆਂ ਠੀਕ ਹੈ ਇਸ ਟਾਈਮ ਸਾਨੂੰ ਆਪਣੇ ਪੰਜਾਬ ਦੇ ਨਾਲ ਖੜਨ ਦੀ ਲੋੜ ਹੈ ਹੁਣ ਤੁਸੀਂ ਜਿਹੜਾ ਆਪਣਾ ਕੁਐਸਚਨ ਪੁੱਟ ਕਰਨਾ ਭਾਜੀ ਕਿਹੜੀ ਜਗ੍ਹਾ ਰਾਹਤ ਸਮੱਗਰੀ ਜਿਹੜੀ ਤੁਹਾਡੇ ਵੱਲੋਂ ਲੋਕਾਂ ਨੂੰ ਹੁਸ਼ਿਆਰਪੁਰ ਵਾਲੇ ਸਾਈਡ ਤੇ ਜਾਵਾਂਗੇ ਜਿੱਥੇ ਮੇਨ ਲੋਕਾਂ ਦੇ ਦੇਖੋ ਮੈਂ ਮੈਨੂੰ ਕਹਿੰਦਿਆਂ ਵੀ ਮੇਰੇ ਲੋਕ ਅੰਡੇ ਖੜੇ ਹੁੰਦੇ ਆ ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਠੀਕ ਹੈ ਉੱਥੇ ਲੋਕਾਂ ਨੂੰ ਲੋੜ ਹੈ ਜੇ ਕੋਈ ਹੋਰ ਲੋਕ ਵੀਰ ਭਰਾ ਕੋਈ ਕਹਿ ਰਿਹਾ ਮੈਂ ਪਿੰਡ ਗੋਦਲ ਲੈ ਕੋਈ ਘਰ ਬਣਾ ਕੇ ਦੇ ਰਿਹਾ ਸਾਡੇ ਲਈ ਵੀ ਜਿੰਨੀ ਸਾਡੇ ਕੋਲ ਹੋਈ ਸਮਤਾ ਅਸੀਂ ਆਪਣੇ ਵੱਲੋਂ 5 ਲੱਖ ਦੇ ਕੱਪੜੇ ਡੋਨੇਟ ਕਰਾਂਗੇ ਪਰਸੋਂ ਨੂੰ ਤੇ ਰਾਹਤ ਸਮਗਰੀ ਪਰਸੋਂ ਨੂੰ ਅਸੀਂ ਕੱਪੜੇ ਲੋਡ ਕਰਕੇ ਟਰੱਕ ਐਥਰਵਾਨਾ ਕਰਾਂਗੇ ਤੁਹਾਡੇ ਆਪ ਦੇ ਵੱਲੋਂ ਕੱਲੇ ਮੈਂ ਮੈਂ ਤਾਂ ਮੇਰਾ ਵੱਡਾ ਭਰਾ ਤਲਵਿੰਦਰ ਬੰਟੀ ਟ੍ਰੈਂਡ ਸੈਟਰ ਅਸੀਂ ਆਪਣੇ ਵੱਲੋਂ ਭੇਜਾਂਗੇ ਜੀ ਭਾਜੀ ਸਾਰਿਆਂ ਨੂੰ ਬੇਨਤੀ ਕਰਦੇ ਆਂ ਜੇ ਇਦਾਂ ਹੀ ਆਪਣੇ ਘਰਾਂ ਦੇ ਵਿੱਚੋਂ ਤੁਸੀਂ 2-2 4-4 5-5 ਲੱਖ ਦੀ ਮਦਦ ਕਰੋਗੇ ਤੇ ਕਿਤੇ ਨਾ ਕਿਤੇ ਤੁਹਾਡਾ ਥਿਲ ਫੁੱਲ ਹਿੱਸਾ ਪੈ ਸਕਦਾ ਲੱਗਦਾ ਇਸ ਸਮੇਂ ਜੋ ਹਾਲਾਤ ਚੱਲ ਰਹੇ ਇੱਕ ਦੂਜੇ ਨੂੰ ਖੜਨ ਦੀ ਲੋੜ ਹੈ ਨਾ ਕਿ ਇੱਧਰ ਉੱਧਰ ਦੇ ਇੱਕ ਦੂਜੇ ਬਿਆਨਬਾਜ਼ੀ ਚਾਹੇ ਪਾਰਟੀ ਨੂੰ ਹੋਵੇ ਚਾਹੇ ਕੋਈ ਵੀ ਹੋਵੇ ਇਸ ਇਸ ਟਾਈਮ ਟਾਈਮ ਹੈ ਨਹੀਂ ਜੋ ਪੰਜਾਬ ਦੇ ਹਾਲਾਤ ਨੇ ਜੇ ਮੈਂ 4 ਦਿਨ ਜੇਲ੍ਹ ਚ ਵੀ ਰਿਹਾ ਉੱਥੇ ਟੀਵੀ ਦੇ ਉੱਤੇ ਮੈਂ ਇਹੀ ਨਿਊਜ਼ ਦੇਖਦਾ ਰਿਹਾ ਵੀ ਇਹ ਦਰਬਾਰ ਆ ਗਈ ਉਹ ਦਰਬਾਰ ਆ ਗਈ ਲੋਕਾਂ ਦੇ ਘਰਾਂ ਦੇ ਘਰ ਇਸ ਟਾਈਮ ਇਹ ਮੁੱਦਾ ਨਹੀਂ ਹੈਗਾ ਵੀ ਤੂੰ ਕੌਣ ਮੈਂ ਕੌਣ ਜਿਹੜੇ ਮੇਰੇ ਵਿਰੋਧੀ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਵੀ ਮੇਰੇ ਵਾਂਗੂ ਅੱਗੇ ਆਓ ਇਹ ਵਕਤ ਨਹੀਂ ਹੈ ਬੋਲਣ ਦਾ ਪੰਜਾਬ ਨੂੰ ਬਹੁਤ ਲੋਡ ਹੈ ਤੁਸੀਂ ਨਾ ਲਾ ਕੇ ਖੜੇ ਹੋ ਜੀ ਤੁਹਾਡੇ ਵਿਰੋਧੀ ਹੈਗੇ ਨੇ ਉਹਨਾਂ ਤੇ ਇਸ ਚੀਜ਼ ਦਾ ਵੀ ਮੁੱਦਾ ਬਣਾਉਣਾ ਹੈ ਡਾਮੇ ਕਰਦਾ ਜੇ ਮੈਂ 5 ਲੱਖ ਦੇ ਕੱਪੜੇ ਦਿੱਤੇ ਤੁਸੀਂ ਵੀ 5 ਲੱਖ ਦੇ ਬੂਟ ਭੇਜ ਦੋ ਤੁਸੀਂ 5 ਲੱਖ ਦਾ ਹੋਰ ਸਮਾਨ ਭੇਜੋ ਜੇ ਮੇਰੀ ਗੱਲ ਸੁਣੋ ਜੇ ਮੈਂ ਡਰਾਮਾ ਕਰਦਾ ਮੈਂ ਕਹਿੰਦਾ ਘਰ ਘਰ ਮਾਵਾਂ ਇਹ ਜੇ ਪੁੱਤ ਜੰਮਣ ਜਿਹੜੇ ਇਹ ਜੇ ਡਰਾਮੇ ਕਰਨ 5-5 ਲੱਖ ਕਰੋ ਭੇਜੋ ਦਮ ਰੱਖੋ ਹਿੰਮਤ ਰੱਖੋ ਤੁਹਾਡੇ ਮੁਤਾਬਿਕ ਸਾਰੀ ਕੌਂਟਰੋਵਰਸੀ ਇੱਕ ਸਾਈਡ ਦੇ ਉੱਤੇ ਇਸ ਸਮੇਂ ਹਾਂ ਇਸ ਟਾਈਮ ਹਰ ਪੀੜਤਾਂ ਨੂੰ ਸਾਡੀ ਲੋੜ ਹੈ ਜੋ ਕੋਹ ਉਹ ਕਰੋ ਪਰਸੋਂ ਨੂੰ ਸਾਰੇ ਸਤਕਾਰਯੋਗ ਜਿਹੜੇ মিডিਆ ਆਧਾਰੇ ਆ ਉਹਨਾਂ ਨੂੰ ਬੇਨਤੀ ਤੁਸੀਂ ਆਇਓ ਤੁਹਾਡੇ ਸਾਹਮਣੇ ਇੱਥੇ ਟਰੱਕ ਭਰ ਕੇ ਨਾਲ ਜਾਵਾਂਗੇ ਡੋਨੇਟ ਕਰਾਂਗੇ ਨਾਲ ਉੱਥੇ ਦੇਖਾਂਗੇ ਹੋਰ ਵੀ ਜੇ ਕੋਈ ਮਦਦ ਦੀ ਲੋੜ ਹੋਈ ਅਸੀਂ ਆਪਣੇ ਜਿਹੜੇ ਸੰਗੀ ਸਾਥੀ ਉਹਨਾਂ ਨੂੰ ਬੇਨਤੀ ਕਰਾਂਗੇ ਤੁਸੀਂ ਵੀ ਸਾਰੇ ਅੱਗੇ ਆਓ 5 ਲੱਖ ਰੁਪਏ ਕੱਪੜੇ ਤੁਹਾਡੇ ਵੱਲੋਂ ਡੋਨੇਟ ਕੀਤੇ ਬਿਲਕੁਲ 5 ਦੇ 6 ਹੋ ਸਕਦੇ ਆ 5 ਦੇ 499 ਨਹੀਂ ਹੋਣਗੇ ਕਿਤੇ ਵਿਰੋਧੀ ਇਹ ਵੀ ਤਾਂ ਕਹਿਣ ਬੋਟਾ ਕਿ ਪੈਸੇ ਇਕੱਠੇ ਕਰਨ ਦੇ ਮਾਰੇ ਨੇ ਕਿੱਦਾਂ ਇਕੱਠੇ ਕਿੱਦਾਂ ਕਰ ਲਾਂਗਾ ਜੀ ਮੈਂ ਦੱਸਾਂ ਮੈਨੂੰ ਭੇਜ ਕੇ ਕਿੱਦਾਂ ਇਕੱਠੇ ਹੋ ਸਕਦੇ ਆ ਮੇਰਾ ਦੇਖੋ ਮੇਰੇ 1 ਤੋਂ 4 ਸਟੋਰ ਹੋ ਗਏ ਮੇਰੇ ਭਰਾ ਦੇ ਪਹਿਲੇ ਹੀ 12 ਸਟੋਰ ਆ ਮੈਂ ਜਦੋਂ ਭਾਜੀ ਪੈਦਾ ਹੋਇਆ ਸੀ ਨਾ ਮੇਰੇ ਫਾਦਰ ਸਾਹਿਬ ਦੀ ਉਦੋਂ ਹੀ ਸਾਡੇ 4 ਘਰ ਸੀਗੇ 32 ਸੈਕਟਰ ਦੇ ਵਿੱਚ ਮੈਂ ਕੋਈ ਵੀ ਮੈਂ ਲੋਕਾਂ ਵਾਂਗੂ ਨਹੀਂ ਵੀ ਇੱਕ ਦੁਕਾਨ ਚੱਲ ਗਈ ਆਪਣਾ ਘਰ ਦੇਖੋ ਕੂੜੀ ਘਰ ਦੀ ਨਹੀਂ ਦੇਖੋ ਸਿਆਣੇ ਕਹਿੰਦੇ ਪਹਿਲੇ ਤੋਲੋ ਫਿਰ ਬੋਲੋ ਮੈਂ ਉਹਨਾਂ ਉਹਨਾਂ ਜਿਹੜੇ ਟਰੋਲ ਕਰਦੇ ਨੇ ਉਹਨਾਂ ਨੂੰ ਵੀ ਇਹ ਕਹਣਾ ਵੀ ਤੁਸੀਂ ਜਿਹੜੇ ਪਟਾਕੇ ਆ ਨਾ ਪਟਾਕੇ ਪਹਿਲੇ ਆਪਦਾ ਘਰ ਦੇਖੋ ਤੁਹਾਡੇ ਘਰ ਦੇ ਵਿੱਚ ਪਟਾਕੇ ਕੌਣ ਚਲਾ ਰਿਆ ਫਿਰ ਤੁਸੀਂ ਬਾਹਰ ਪਟਾਕੇ ਚਲਾਓ ਕੱਲਾ ਸਾਨੂੰ ਬੋਧ ਕਰਨੀਆਂ ਆਉਂਦੀਆਂ ਪਰ ਮੈਂ ਮੇਰੇ ਮਦਰ ਨੇ ਮੈਨੂੰ ਕਿਹਾ ਵੀ ਇਸ ਟਾਈਮ ਪੰਜਾਬ ਨੂੰ ਲੋੜ ਹੈ ਜਿਹੜਾ ਕੰਮ ਕਰਨ ਵਾਲਾ ਅਸੀਂ ਉਹ ਕਰੀ ਧੰਨਵਾਦ